एक बंदा सर लेके आए, देखें क्या करते हैं। सर जी बुलाए हैं मेरे को, पता नहीं क्या क्या जुल्म कर दिया हमने। हाँ जी सर, हाँ जी सर।
ਵੀਡੀਓ ਚੱਲ ਰਿਹਾ?
सर हाँ जी, हाँ जी।
ਵੀਡੀਓ ਚੱਲ ਰਿਹਾ ਨਾ ਤੇਰਾ? ਦਰਵਾਜ਼ਾ ਬੰਦ ਕਰ ਓਏ।
तो सर मैंने किया क्या है?
ਇੱਕ ਮਿੰਟ, ਵੀਡੀਓ ਚਲਾਈ ਜਾਂਦੇ, ਵੀਡੀਓ ਚਲਾਈ ਜਾ, ਵੀਡੀਓ ਚਲਾਈ ਜਾ, ਵੀਡੀਓ ਚਲਾਓ ਪਹਿਲੇ।
नहीं, किया क्या सर? अरे किया क्या है? मैं भाग रहा हूँ क्या सर? मैं खड़ा हूँ ना सर।
तो आराम से बात करेगा।
मैं प्लीज मैं खड़ा हूँ, मैं खड़ा हूँ ना सर, मैं कुछ कर रहा हूँ? मैंने किया क्या है पहले इनसे पूछो तो सही।
मैं आपसे पूछना है, इससे नहीं पूछना। पहले आपका क्या प्रॉब्लम था?
हाँ, बताइए बताइए। सर मैं मैं बता रहा हूँ आपको, क्लियर क्लियर कर बता रहा हूँ मैं।
आप सफर किया? आप मोबाइल बंद कर, मोबाइल बंद कर मेरा।
मोबाइल सर एक मिनट, मैं बता रहा हूँ ना सर को।
मैं जो प्यार की भाषा जानता है कि नहीं? मोबाइल ਥੱਲੇ कर ले।
सर आप ऐसे ऐसे क्यों कर रहे हैं?
हाँ?
हाँ, आप सुनो तो पहले।
ਇਹ ਜਿਹੜੀ ਅੱਜ ਬਾਈਟ ਰੱਖੀ ਗਈ ਹੈ, ਇਹ ਸਾਡੇ ਇੱਕ ਮੁਲਾਜ਼ਮ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਉਸਦੇ ਰਿਗਾਰਡਿੰਗ ਹੈ। ਮੈਂ ਡਿਟੇਲਸ ਤੁਹਾਨੂੰ ਦੱਸ ਦਿੰਦੀ ਹਾਂ। ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਪਰ ਬਣੇ ਪੇਜ ਖਬਰ ਪੰਜਾਬ ਦੀ ਪ੍ਰੋ ਪਰ ਇੱਕ ਪੁਲਿਸ ਮੁਲਾਜ਼ਮ ਵੱਲੋਂ ਰੇਲ ਗੱਡੀ ਵਿੱਚ ਕਿਸੇ ਯਾਤਰੀ ਨਾਲ ਬਦਸਲੂਕੀ ਕਰਨ ਸੰਬੰਧੀ ਵੀਡੀਓ ਵਾਇਰਲ ਹੋਈ ਹੈ। ਉਕਤ ਘਟਨਾ ਬਾਰੇ ਪਤਾ ਕਰਨ ਤੇ ਪਾਇਆ ਗਿਆ ਕਿ ਮਿਤੀ 2/11/25 ਨੂੰ ਟ੍ਰੇਨ ਅਮਰਪਾਲੀ ਐਕਸਪ੍ਰੈਸ ਵਿੱਚ ਐਸਕੋਰਟ ਪਾਰਟੀ ਪਰ ਤਾਇਨਾਤ ਏਐਸਆਈ ਮੱਸਾ ਸਿੰਘ, ਲੋਕਲ ਰੈਂਕ ਹੈ 1137 ਜੀਆਰਪੀ ਵੱਲੋਂ ਕਿਸੇ ਯਾਤਰੀ ਨਾਲ ਬਦਸਲੂਕੀ ਕੀਤੀ ਗਈ ਹੈ। ਇਸ ਸੰਬੰਧੀ ਸਾਰੀ ਗੱਲਬਾਤ ਸਾਡੇ ਮਾਨਯੋਗ ਡੀਜੀਪੀ ਰੇਲਵੇ ਦੇ ਧਿਆਨ ਵਿੱਚ ਲਿਆਂਦੀ ਗਈ ਹੈ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਏਐਸਆਈ ਮੱਸਾ ਸਿੰਘ ਨੰਬਰ 1137 ਜੀਆਰਪੀ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਮ, ਕੀ ਹੋਇਆ ਕਿਸੇ ਵੀਡੀਓ ਦੇ ਵਿੱਚ? ਕੀ ਕਲੈਰੀਫਾਈ, ਕੁਝ ਪਤਾ ਲੱਗਿਆ ਸਾਹਮਣੇ ਵੀ ਕੀ ਕਾਰਨ ਸੀ?
ਵੀਡੀਓ ਦੇ ਵਿੱਚ ਜਿਹੜਾ ਅਸੀਂ ਉਹਨੂੰ ਧਿਆਨ ਨਾਲ ਦੇਖਿਆ, ਉਹਦੇ ਵਿੱਚ ਉਹ ਸਿਰਫ ਧੱਕਾ ਮੁੱਕੀ ਹੋ ਰਹੀ ਹੈ, ਜਿਸ ਨਾਲ ਸਿਰਫ ਮਿਸਬਿਹੇਵ ਦਿਖ ਰਿਹਾ ਉਹਦੇ ਵਿੱਚ ਕਿ ਵੀ ਮਿਸਬਿਹੇਵ ਉਹਦੇ ਹੋਇਆ ਹੈਗਾ।
ਮੈਮ, ਇਹ ਕਿਹੜੇ ਰੇਲਵੇ ਸਟੇਸ਼ਨ ਦੀ ਸੀ?
ਇਹ ਟ੍ਰੇਨ ਅਮਰਪਾਲੀ ਦੇ ਵਿੱਚ।
ਕਿਹੜੀ ਜਗ੍ਹਾ ਦੀ?
ਲੋਕੇਸ਼ਨ ਤੇ ਚਲਦੀ ਟ੍ਰੇਨ ਦੇ ਵਿੱਚ ਹੈਗੀ ਹੈ ਅੰਮ੍ਰਿਤਸਰ, ਅੰਮ੍ਰਿਤਸਰ। ਤੇ ਐਸਕੋਰਟ ਪਾਰਟੀ ਸਾਡੀ ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਹੈ, ਉਹਦੇ ਵਿੱਚ ਇਹ ਮੁਲਾਜ਼ਮ ਹੈਗਾ।
ਮੈਂ ਮੈਸੇਜ ਕੀ ਦੇਣਾ ਚਾਹੁੰਦੇ ਆਪਾਂ ਕਿ ਜੇ ਕੋਈ ਥੋੜਾ ਜਿਹਾ ਮਿਸਬਿਹੇਵ ਕਰਦੇ ਜੇ ਵੀ ਤਾਂ ਉਹਦੇ ਖਿਲਾਫ ਵੀ ਰੇਲਵੇ ਕੋਈ ਬਰਦਾਸ਼ਤ ਨਹੀਂ ਕਰੇਗੀ।
ਯੈਸ, ਬਿਲਕੁਲ। ਮਿਸਬਿਹੇਵ, ਦੇਖੋ, ਯਾਤਰੀਆਂ ਦੀ ਸੁਰੱਖਿਆ ਜਿਹੜੀ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਉਹਨਾਂ ਨਾਲ ਹੀ ਜੇ ਅਸੀਂ ਮਿਸਬਿਹੇਵ ਕਰਾਂਗੇ, ਹੈ ਨਾ, ਤੇ ਉਹ ਸਾਡਾ ਅਕਸ ਖਰਾਬ ਹੁੰਦਾ ਹੈਗਾ ਪੁਲਿਸ ਦਾ। ਤੇ ਉਹਦੇ ਲਈ ਇਹੀ ਹੈ ਕਿ ਵੀ ਜੋ ਵੀ ਕਰੇਗਾ ਇੱਦਾਂ, ਉਹਦੇ ਖਿਲਾਫ ਜੋ ਬਣਦੀ ਕਾਰਵਾਈ ਅਨੁਸ਼ਾਸਨਿਕ ਹੋਏਗੀ।
ਮੈਮ, ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਬਾਰ-ਬਾਰ ਜਿਹੜਾ ਕਿ ਕਈ ਰੇਲਵੇ ਸਟੇਸ਼ਨਾਂ ਨੂੰ ਉਡਾਉਣ ਦੀਆਂ ਵੀ ਧਮਕੀਆਂ ਦਿੱਤੀਆਂ ਗਈਆਂ, ਕਈ ਜਗ੍ਹਾ ਦੇਖਿਆ ਗਿਆ ਤੁਹਾਡੇ ਜਿਹੜੇ ਬੂਥ ਬਣੇ ਪਏ ਸੀਆਰਪੀ ਦੇ, ਉੱਥੇ ਮੁਲਾਜ਼ਮ ਤਾਇਨਾਤ ਨਹੀਂ ਸੀ, ਜਾਂ ਤਾਂ ਕੋਸੋ ਆਪਰੇਟਰ ਵੀ ਦਿਖਦੇ ਆ ਜਾਂ ਉੱਦਾਂ ਸਰਚ ਵੀ ਦੇਖਦੇ, ਲੇਕਿਨ ਮੁਲਾਜ਼ਮ ਉੱਥੇ ਤਾਇਨਾਤ ਨਹੀਂ ਹੁੰਦੇ ਕੋਈ ਵੀ।
ਦੇਖੋ, ਮੁਲਾਜ਼ਮਾਂ ਦੀ ਜਿਹੜੀ ਹੈਗੀ ਹੈ ਆਲਰੇਡੀ ਫੋਰਸ ਦੀ ਤੁਹਾਨੂੰ ਸਭ ਨੂੰ ਪਤਾ ਲੱਗ ਰਿਹਾ ਕਿ ਕਮੀ ਹੋ ਰਹੀ ਹੈ, ਹੈ ਨਾ। ਫਿਰ ਵੀ ਅਸੀਂ ਆਪਣੀ ਡਿਊਟੀਆਂ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਡੀਜੀ ਸਾਹਿਬ ਦੇ ਧਿਆਨ 'ਚ ਸਾਰਾ ਕੁਝ ਹੈਗਾ।
ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਅਸੀਂ ਪਲੇਟਫਾਰਮਸ ਨੂੰ ਕਵਰ ਕਰ ਸਕੀਏ, ਬਟ ਫਿਰ ਵੀ ਮੁਲਾਜ਼ਮਾਂ ਦੀ ਕਮੀ ਕਰਕੇ ਕਿਤੇ ਨਾ ਕਿਤੇ ਇਹ ਇਸ਼ੂ ਹੋ ਜਾਂਦਾ ਹੈਗਾ। ਪਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪੂਰਾ ਅਸੀਂ ਆਰਪੀਐਫ ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨਾਂ ਦੇ ਮੁਲਾਜ਼ਮਾਂ ਨੂੰ ਯੂਜ਼ ਕਰ ਸਕੀਏ ਤੇ ਆਪਣੀ ਡਿਊਟੀ।
ਲੱਗਦਾ ਹੈ ਕਿ ਪੁਲਿਸ ਤੇ ਜਿਹੜਾ ਹੈਗਾ ਲੋਕਾਂ ਦੇ ਪ੍ਰਤੀ ਪਬਲਿਕ ਦੇ ਵਿੱਚ ਕੋਈ ਆਪਸੀ ਤਾਲਮੇਲ ਲਈ ਕੋਈ ਵਧੀਆ ਉਪਰਾਲਾ ਕੀਤਾ ਜਾਣਾ ਚਾਹੀਦਾ, ਕੋਈ ਇਹੋ ਜਿਹੀ ਸਮਝ ਨਾਲ ਵਗੈਰਾ?
ਬਿਲਕੁਲ। ਬਿਲਕੁਲ ਬਿਲਕੁਲ ਕੀਤਾ ਜਾਂਦਾ ਹੈਗਾ। ਆਰਪੀਐਫ ਤੇ ਜੀਆਰਪੀ ਮਿਲ ਕੇ ਜਿਹੜਾ ਹੈਗਾ ਜੁਆਇੰਟ ਆਪਰੇਸ਼ਨ ਕਰਦੇ ਨੇ, ਉਹਦੇ ਵਿੱਚ ਡਿਊਟੀਆਂ ਜਿਹੜੀਆਂ ਨੇ ਹੋਰ ਜ਼ਿਆਦਾ ਅੱਛੀ ਤਰੀਕੇ ਨਾਲ, ਹੈ ਨਾ, ਪਬਲਿਕ ਨਾਲ ਬਿਹੇਵ ਅੱਛੇ ਤਰੀਕੇ ਨਾਲ ਕੀਤਾ ਜਾ ਕੇ। ਇਹ ਇੱਕਾ ਤੁੱਕਾ ਕੋਈ ਇੱਕ ਜਿਹੜਾ ਮੁਲਾਜ਼ਮ ਸਾਡੇ ਇੱਦਾਂ ਦਾ ਕੁਝ ਕਰ ਜਾਂਦੇ ਨੇ, ਮੇ ਬੀ ਹੋ ਸਕਦਾ ਹੈ ਇਹਦੇ ਪਿੱਛੇ ਕੋਈ ਹੋਰ ਸਟੋਰੀ ਨਿਕਲੇ ਜਦੋਂ ਅਸੀਂ ਇਹਨੂੰ ਪ੍ਰੋਪਰ ਉਹਦੇ 'ਚ ਕਰੀਏ, ਹੈ ਨਾ। ਤੇ ਪਰ ਫਿਰ ਵੀ ਹੁਣ ਜਿੱਦਾਂ ਕਿ ਵੀਡੀਓ ਵਾਇਰਲ ਹੋਇਆ ਹੈ, ਉਹਦੇ 'ਚ ਦਿਖ ਰਿਹਾ ਕਿ ਸਾਡੇ ਮੁਲਾਜ਼ਮ ਦਾ ਉਹਦੇ 'ਚ ਫਾਲਟ ਦਿਖ ਰਿਹਾ ਹੈਗਾ ਕਿ ਉਹ ਮਿਸਬਿਹੇਵ ਕਰ ਰਿਹਾ ਹੈ ਨਾ।
ਮੁਲਾਜ਼ਮ ਉੱਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਡਿਪਾਰਟਮੈਂਟਲ ਇਨਕੁਆਇਰੀ?
ਅਸੀਂ ਆਪਣੀ, ਹਾਂ, ਅਸੀਂ ਅਨੁਸ਼ਾਸਨ ਜਿਹੜੀ ਸਾਡੀ ਜੋ ਬਣਦੀ ਕਾਰਵਾਈ ਹੈ, ਉਹ ਅਸੀਂ ਅਮਲ 'ਚ ਲਿਆ ਰਹੇ ਹਾਂ। ਠੀਕ ਹੈ, ਅੱਜ ਹੀ ਸਾਡੇ ਧਿਆਨ 'ਚ ਲਿਆਂਦਾ ਹੈ, ਹੈ ਨਾ।
ਡਿਸਪਲਿਨਰੀ ਐਕਸ਼ਨ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਪੁਲਿਸ ਨਾਲ ਕੋਆਰਡੀਨੇਟ ਕਰਨ ਲਈ?
ਹਾਂ, ਦੇਖੋ, ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਆਪਣੀ ਜਦੋਂ ਵੀ ਤੁਸੀਂ ਟ੍ਰੇਨ 'ਚ ਚੜ੍ਹੇ ਹੋ, ਸਫ਼ਰ ਕਰ ਰਹੇ ਹੋ, ਤਾਂ ਕਨਫਰਮ ਕਰੋ ਕਿ ਤੁਸੀਂ ਪ੍ਰੋਪਰ ਆਪਣੀ ਟਿਕਟ ਲਈ ਹੈ, ਹੈ ਨਾ। ਮੈਂ ਇਹੀ ਦੇਖਣ ਚਾਹੁੰਦਾ ਕਿ ਹਾਂ, ਟਿਕਟ ਦੇ ਬਿਨਾਂ ਜਿਹੜਾ ਉਹਦੇ 'ਚ ਚੜ੍ਹ ਜਾਂਦੇ ਆ, ਕੁਛ ਨਾ ਕੁਛ ਉੱਥੇ ਟੀਟੀ ਨਾਲ ਜਾਂ ਸਾਡੇ, ਹੈ ਨਾ, ਮੁਲਾਜ਼ਮਾਂ ਨਾਲ ਕੋਈ ਇੱਦਾਂ ਦੇ ਇਸ਼ੂ ਲੈ ਕੇ ਹੋ ਵੀ ਜਾਂਦਾ ਹੈਗਾ। ਤੇ ਪਬਲਿਕ ਨੂੰ ਜਿਹੜਾ ਕਿਉਂਕਿ ਸਾਡੇ ਕੋਲ ਪਹਿਲਾਂ ਹੀ ਮੁਲਾਜ਼ਮ ਘੱਟ ਹੈਗੇ ਆ, ਤੇ ਉਹਦੇ 'ਚ ਵੀ ਸਪੋਰਟਸ ਵੀ ਅਸੀਂ ਇੱਕ ਇੱਕ ਡੱਬੇ 'ਚ ਇੱਕ ਇੱਕ ਮੁਲਾਜ਼ਮ ਨਹੀਂ ਜਿਹੜਾ ਸਾਡਾ ਉੱਥੇ ਡਿਊਟੀ ਪਰਫਾਰਮ ਕਰ ਸਕਦਾ, ਰਾਈਟ? ਇੱਕ ਟ੍ਰੇਨ ਦੇ ਵਿੱਚ ਮੁਸ਼ਕਿਲ ਨਾਲ ਤਿੰਨ ਜਾਂ ਚਾਰ ਇੰਨੇ ਕੁ ਮੁਲਾਜ਼ਮ ਹੁੰਦੇ ਆ। ਫਿਰ ਵੀ ਕੋਸ਼ਿਸ਼ ਕਰਦੇ ਆ ਕਿ ਉਹ ਆਪਣੀ ਡਿਊਟੀ ਜਿਹੜੀ ਹੈ ਕਿ ਪੂਰੀ ਪੂਰੀ ਕਵਰ ਕਰ ਸਕਣ ਟ੍ਰੇਨ ਨੂੰ, ਹੈ ਨਾ। ਕਿਤੇ ਇੱਦਾਂ ਹੋ ਵੀ ਜਾਂਦਾ ਹੈਗਾ, ਪਰ ਇਹੀ ਹੈ ਕਿ ਵੀ ਜਿਹੜਾ ਵੀ ਮੁਲਾਜ਼ਮ ਇੱਦਾਂ ਯੂਨੀਫਾਰਮ ਦੇ ਵਿੱਚ, ਹੈ ਨਾ, ਦਿਖੇਗਾ ਮਿਸਬਿਹੇਵ ਕਰਦਾ, ਉਹਦੇ ਖਿਲਾਫ ਜਿਹੜੀ ਕਾਰਵਾਈ ਲਿਆਂਦੀ ਜਾਏਗੀ।
ਇਸ ਇਸ਼ੂ ਤੇ ਐਸਐਸਪੀ ਮੈਡਮ ਲੱਗਿਆ ਕੋਈ ਟਿਕਟ ਨੂੰ ਲੈ ਕੇ ਹੀ ਇਹਦੀ ਸ਼ੁਰੂਆਤ ਹੁੰਦੀ ਹੈ ਜਾਂ ਕਾਰਨ ਕੋਈ ਹੋਰ ਹੁੰਦਾ?
ਨਹੀਂ, ਇਹ ਕੋਈ ਨਹੀਂ ਹੈਗਾ। ਇਹ ਤਾਂ ਮੈਂ ਜਸਟ ਇੱਕ ਤੁਹਾਨੂੰ ਦੱਸ ਰਹੀ ਹਾਂ ਵੀ ਕਈ ਤਕਰੀਬਨ ਅਸੀਂ ਦੇਖਦੇ ਹਾਂ ਕਿ ਵੀ ਪੈਸੇਂਜਰ ਚੜ੍ਹ ਜਾਂਦੇ ਨੇ ਇੱਦਾਂ ਹੀ, ਹੈ ਨਾ, ਤੇ ਕਈ ਇਸ਼ੂ ਹੁੰਦੇ ਨੇਗੇ ਉਹਦੇ ਵਿੱਚ, ਹੈ ਨਾ। ਪਰ ਇਹ ਕੋਈ ਜ਼ਰੂਰੀ ਨਹੀਂ ਕਿ ਇਹਦੇ 'ਚ ਵੀ ਇਹੀ ਹੋਇਆ ਹੋਵੇ, ਪਰ ਇਸ਼ੂਸ ਨਹੀਂ, ਹਲੇ ਹੁਣ ਪਤਾ ਚੱਲੇਗਾ ਇਹ ਤੋਂ ਬਾਅਦ ਅਸੀਂ, ਹੈ ਨਾ।
ਕੋਈ ਇਸ਼ੂ ਸਾਹਮਣੇ ਆਇਆ ਵੀ ਆਖਰ ਰੀਜ਼ਨ ਕੀ ਸੀ?
ਮੈਮ, ਪਿਛਲੇ ਦਿਨਾਂ ਦੇ ਵਿੱਚ ਜੀਆਰਪੀ ਪੁਲਿਸ ਵੱਲੋਂ 51,000 ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ ਇੱਕ ਮੁਲਾਜ਼ਮ ਵੱਲੋਂ, ਮੁਲਜ਼ਮ ਵੱਲੋਂ, ਤੇ ਉਹਦੇ ਰਿਗਾਰਡਿੰਗ ਜਿਹੜੇ ਹੋਰ ਬੰਦੇ ਇਸ ਤਰ੍ਹਾਂ ਦੇ ਕਰਦੇ ਆ, ਉਹਨਾਂ ਵਾਸਤੇ ਕੀ ਕੀਤਾ ਜਾ ਰਿਹਾ?
ਫਿਲਹਾਲ ਅਸੀਂ ਉਹਦੇ ਖਿਲਾਫ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ 'ਚ ਲਿਆ ਰਹੇ ਹਾਂ। ਬਿਲਕੁਲ, ਸਾਡੀ ਜਿਹੜੀ ਹੈਗੀ ਹੈ ਸਪੋਰਟਸ ਦਾ ਇਹੀ ਕੰਮ ਹੈ, ਸਾਡੀ ਸੀਆਈਏ ਇਹੀ ਕੰਮ ਕਰਦੇ ਨੇ ਜੀ, ਉਹਨਾਂ ਦਾ ਇਹੀ ਕੰਮ ਹੈ। ਜਿੱਥੇ ਵੀ ਸਾਨੂੰ ਇੱਦਾਂ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਾਂ ਡਾਊਟ ਹੁੰਦਾ ਹੈਗਾ, ਹੈ ਨਾ, ਆਪਣੇ ਤਰੀਕੇ ਨਾਲ ਅਸੀਂ ਜਿਹੜੀ ਸਰਚ ਕਰਦੇ ਹਾਂ ਤੇ ਜਿਹੜਾ ਵੀ ਫੜਿਆ ਜਾਂਦਾ ਉਹਦੇ ਖਿਲਾਫ ਜਿਹੜੀ ਕਾਰਵਾਈ ਲਿਆਂਦੀ ਜਾਂਦੀ ਹੈ ਅਮਲ ਵਿੱਚ।
ਇੱਕ ਹੋਰ ਮੈਮ ਹੈਗਾ, ਰੇਲਵੇ ਲਾਈਨ ਦੇ ਨਾਲ ਜ਼ਿਆਦਾਤਰ ਨਸ਼ੇ ਕਰਦੇ ਹੋਏ ਨੌਜਵਾਨ ਦਿਖਦੇ ਨੇ, ਲੱਗਦਾ ਹੈ ਕਿ ਇਹ ਵੀ ਠੱਲ ਪਾਉਣ ਦੇ ਲਈ ਕੁਝ ਉਪਰਾਲੇ ਕਰਨੇ ਚਾਹੀਦੇ ਨੇ, ਟਾਈਮ ਟਾਈਮ ਸਰਚ ਆਪਰੇਸ਼ਨ ਕਰਨੇ?
ਬਿਲਕੁਲ ਕਰ ਵੀ ਰਹੇ ਹਾਂ, ਸਰਚ ਆਪਰੇਸ਼ਨ ਕੰਟੀਨਿਊ ਹੋ ਵੀ ਰਹੇ ਹੈ। ਸਾਡੇ ਜਿਹੜੇ ਆਊਟਰ ਤੇ ਵੀ ਜਿਹੜੀ ਹੈਗੀ ਡਿਊਟੀਆਂ ਲੱਗਦੀਆਂ ਮੁਲਾਜ਼ਮਾਂ ਦੀਆਂ, ਉਹਨਾਂ ਦਾ ਕੰਮ ਇਹੀ ਹੁੰਦਾ ਹੈਗਾ ਵੀ ਹਾਂ, ਆਊਟਰ ਤੇ ਕਿਤੇ ਸਾਈਡਾਂ ਤੇ ਕੁਛ ਇੱਦਾਂ ਦਾ ਅਗਰ ਹੋ ਰਿਹਾ ਤਾਂ ਉਹ ਕਾਰਵਾਈ ਅਮਲ 'ਚ ਲਿਆਂਦੇ ਜਦੋਂ ਵੀ ਫੜੇ ਜਾਂਦੇ ਆ।